ਮੁਰਦਾਬਾਦ, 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 ਮੁਰਦਾਬਾਦ। ਆ ਦੇਖੋ, ਕਿਸਾਨਾਂ ਨੂੰ ਗੱਡੀ ਵਿੱਚ ਲੱਦ ਕੇ ਲੈ ਕੇ ਜਾਂਦੇ ਹੋਏ ਬੀਜੇਪੀ ਦਾ ਵਿਰੋਧ ਕਰਨ ਆਏ ਸੀ ਕਿਸਾਨ। ਉਹ ਫੋਨ ਮਾਰ ਫੋਨ, ਇਹਨਾਂ ਨੂੰ ਆਪਾਂ ਕੰਮ ਸਿਖਾਈਏ। ਮੁਰਦਾਬਾਦ। ਦੇਖੋ, ਬੀਜੇਪੀ ਦਾ ਵਿਰੋਧ ਕਰਨ ਆਏ ਸੀ ਕਿਸਾਨਾਂ ਨੂੰ ਚੱਕਦੇ ਹੋਏ ਧੱਕਾ ਮੁੱਕੀ ਕਰਦੀ ਕਿਸਾਨ ਸਰਕਾਰ। ਜਾ ਤੂੰ ਵਗ ਜਾ। ਗੱਡੀ ਦੇ ਦੀ ਲਾ ਲਾ। ਫੋਨ ਕਰ ਫੋਨ।
ਮੈਂ ਲਾਤਾ ਹੁਣੇ। ਇਹਨਾਂ ਦੀ ਹਿੰਮਤ ਆ ਨਾ ਵਧਾਓਗੇ ਕੰਮ। ਰੋਡ ਰੋਕੋ ਯਾਰ, ਰੋਡ ਰੋਕੋ।
ਬੀਜੇਪੀ ਦਾ ਵਿਰੋਧ ਕਰਨ ਆਏ ਸੀ ਕਿਸਾਨ ਆਗੂ, ਪੁਲਿਸ ਨੇ ਹਿਰਾਸਤ ਵਿੱਚ ਲਏ। ਬੀਜੇਪੀ ਦਾ ਵਿਰੋਧ ਕਰਨ ਆਏ ਸੀ। ਆ ਦੇਖੋ, ਸਰੇਆਮ ਧੱਕਾ ਕਰ ਰਹੀ ਆ ਪੁਲਿਸ ਪ੍ਰਸ਼ਾਸਨ। ਆ ਦੇਖੋ ਸਰੇਆਮ। ਦੇਖੋ, ਬੀਜੇਪੀ ਦਾ ਵਿਰੋਧ ਕਰਨ ਆਏ ਸੀ ਕਿਸਾਨਾਂ ਨੂੰ ਗੱਡੀ ਵਿੱਚ ਲੱਦਿਆ ਗਿਆ। ਚੱਲਦਾ ਚੱਲਦਾ, ਲਾਈਵ ਚੱਲਦਾ। ਪੁਲਿਸ ਪ੍ਰਸ਼ਾਸਨ ਸਰੇਆਮ ਧੱਕਾ ਕਰ ਰਹੀ ਆ। ਸਰੇਆਮ। ਜੋਤੀ ਓਏ, ਫੋਨ ਘੁਮਾ ਕੇ।
ਉਹ ਕਾਕਾ ਸੂਬੇ ਵਾਲੇ ਆ ਰਹੇ ਨੇ, ਜ਼ਿਲ੍ਹੇ ਵਾਲੇ ਦੂਜੇ ਆ ਜਾਣਗੇ। ਆ ਜਾਣਗੇ, ਕਿੰਨਿਆਂ ਨੂੰ ਕਰਨਗੇ ਗ੍ਰਿਫਤਾਰ, ਦੂਜੇ ਆ ਜਾਣਗੇ, ਕਰ ਲੋ।
ਘੇਰਾ ਪਾਉਣਗੇ, ਪਰੇ ਨੂੰ ਹੋ ਜਾ, ਪਰੇ ਨੂੰ ਘੇਰਾ ਪਾਉਣ ਨੂੰ ਫਿਰਦੇ ਨੇ, ਪਰੇ ਨੂੰ ਰਹਿ।
ਧੂਰੀ ਬਲਾਕ ਆ ਰਿਹਾ, ਕਿੰਨਿਆਂ ਨੂੰ ਕਰਨਗੇ ਗ੍ਰਿਫਤਾਰ ਤੇ ਪੁਲਿਸ ਦਾ ਪਤਾ ਲੱਗ ਗਿਆ ਇਹਨਾਂ ਦਾ। ਪਾ ਲਓ ਘੇਰਾ, ਆ ਜਾਓ।
ਹਾਂ, ਧੂਰੀ ਬਲਾਕ ਨੂੰ ਕਹੇ ਉਧਰੇ ਘੇਰੋ ਉਹਨੂੰ, ਉਹਦੀਆਂ ਕਰਾਓ ਨਾ ਸੀ ਤੂੰ ਉਹਦੇ ਲਿਆਓ। ਆਹ ਦੇਖੋ, ਪੁਲਿਸ ਪ੍ਰਸ਼ਾਸਨ ਧੱਕਾ ਕਰਦੀ ਹੋਈ, ਘੇਰਾ ਪਾਉਂਦੇ ਨੇ।
ਲਾਈਵ ਚਲਾ ਲਓ।
ਲਾਈਵ ਤਾਂ ਚੱਲ ਰਿਹਾ ਫੇ ਪੇਜ।
ਪੁਲਿਸ ਆ ਗਈ, ਆਹ ਕੋ ਕਰ ਰਹੀ ਹੈਗੀ, ਲਾਈਵ ਚਲਾਓ ਸਾਰੇ।
ਆਹ ਦੇਖੋ, ਆਹ ਪੁਲਿਸ ਵਾਲੇ ਖੜੇ ਨੇ, ਇੱਕ ਆਹ ਮੁਲਾਜ਼ਮ ਖੜਾ।
ਆਇਆ
ਆਇਆ ਆਇਆ। ਧੱਕਾ ਕਰਦੀ ਹੈ ਕਿਸਾਨਾਂ ਨੂੰ, ਗੱਡੀ ਵਿੱਚ ਲੱਦ ਲਿਆ ਕੁਝ ਕਿਸਾਨਾਂ ਨੂੰ।
ਚਮਕਾਰ ਇੱਧਰ, ਚਮਕਾਰ ਇੱਧਰ ਸਾਰੇ। ਅਰੇ ਹੱਕਾ ਰੋਕੋ ਰੇ, ਰੋਕੋ ਯਾਰ ਤੁਸੀਂ। ਰੋਕ ਰਹੇ ਉਰੇ ਆਓ।
ਆਹ ਬੱਸ ਨਾ ਜਾਣ ਦਿਓ ਯਾਰ।
ਆਹ ਬੱਸ ਰੋਕ ਲਓ ਯਾਰ, ਇਹਦੇ ਵਿੱਚ।
ਰੋਕੀ ਆਪਣੀ।
ਇਹਦੇ ਵਿੱਚ ਆਪਣੇ ਬੰਦੇ ਨੇ, ਇਹਦੇ ਵਿੱਚ।
ਓਏ ਆਪਾਂ ਥਾਣੇ ਫੜਾ ਲਾਂਗੇ, ਟੈਨਸ਼ਨ ਨਾ ਲਓ।
ਆਪਣੇ ਬੰਦੇ ਨੇ ਯਾਰ।
ਚਾੜ ਦੇ।
ਚਲੋ ਉੱਤੇ। ਪੰਜਾਬ ਪੁਲਿਸ ਮੁਰਦਾਬਾਦ। ਭਾਈ ਜੀ, ਸਾਡਾ ਰਾਈਟ ਦਾ ਵਿਰੋਧ ਕਰਨਾ ਹੈ। ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਆ ਦੇਖੋ, ਕਿਸਾਨਾਂ ਨੂੰ ਗੱਡੀ ਵਿੱਚ ਲੱਦ ਕੇ ਲੈ ਕੇ ਜਾਂਦੇ ਹੋਏ ਪੁਲਿਸ ਪ੍ਰਸ਼ਾਸਨ। ਓਏ ਰੋਕੋ ਯਾਰ, ਨਾ ਬਹਿ ਜਾ, ਬਹਿ ਜਾ, ਚਾੜ ਦੇ ਨਾ, ਚਾੜ ਦੇ, ਚਾੜ ਦੇ।
ਆ ਦੇਖੋ ਜੀ।
ਗੱਡੀਆਂ ਲਾਓ। ਜੇ ਕੋਈ ਟੁੱਟੂ ਇਹਦੇ ਵੀਡੀਓ
ਆਹ ਪੁਲਿਸ ਵਾਲਾ।
ਇਹਦੀ ਵੀਡੀਓ ਬਣਾ ਲੈ।
ਆ ਬੰਦਾ।
ਆ ਦੇਖੋ ਜੀ, ਸ਼ਰੇਆਮ ਧੱਕਾ ਕਰ ਰਹੀ ਹੈ। ਆ ਦੇਖੋ।
ਆ ਦੇਖੋ।
ਆ ਦੇਖ ਲਓ।
ਆ ਦੇਖੋ, ਆ ਦੇਖੋ, ਆ ਦੇਖੋ ਪੁਲਿਸ।
ਦੇਖੋ।
ਦੇਖੋ।
ਆ ਦੇਖੋ ਜੀ।
ਵੀਰੇ, ਇਹਨੂੰ ਨਾ ਹੱਥ, ਇਹਨਾਂ ਆ ਦੇਖੋ।
ਧੱਕਾ